ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿੰਨੇ ਵੀ ਆਪਣੇ ਆ ਬੱਚੇ ਖਿਡਾਰੀ ਆ, ਇਹਨਾਂ ਨੇ ਪਹਿਲਾਂ ਵੀਡੀਓ ਪਾਈ ਸੀ ਪਾਣੀ ਦੀ ਵੀ ਨਹਾਉਣ ਵਾਸਤੇ ਪਾਣੀ ਹੈ ਨਹੀਂਗਾ। ਅਸੀਂ ਬਹੁਤ ਧੰਨਵਾਦ ਕਰਦੇ ਆਂ ਸੰਤ ਬਾਬਾ ਅਮਰਜੀਤ ਸਿੰਘ ਕਲੱਬ, ਸਪੋਰਟਸ ਕਲੱਬ ਦਾ, ਜਿਨ੍ਹਾਂ ਨੇ ਬੱਚਿਆਂ ਨੂੰ ਨਹਾਉਣ ਵਾਲੇ ਪਾਣੀ ਵਾਸਤੇ ਮੋਟਰ ਦਾ ਪ੍ਰਬੰਧ ਕਰਕੇ ਦਿੱਤਾ ਤੇ ਪੀਣ ਵਾਸਤੇ ਫਿਲਟਰ ਵੀ ਲਾਤਾ ਤੇ ਲਾਈਟਾਂ ਵੀ ਜਗਾਤੀਆਂ। ਲਾਈਟਾਂ ਅਸੀਂ ਜਿੰਦਰ ਘਾਲੀ ਦਾ ਧੰਨਵਾਦ ਕਰਦੇ ਆਂ ਵੀ ਉਹਨੇ ਮਤਲਬ ਬੰਦ ਪਈਆਂ ਸੀਗੀਆਂ, ਉਹਨੇ ਬੇਨਤੀ ਕੀਤੀ ਉੱਥੇ ਕਮੇਟੀ ਘਰ ਤੇ ਉਹ ਲਾਈਟਾਂ ਵੀ ਜਗ ਪਈਆਂ। ਤੇ ਸਾਰੇ ਬੱਚਿਆਂ ਨੇ ਕਹਿੰਦੇ ਵੀ ਅਸੀਂ ਧੰਨਵਾਦ ਕਰਨਾ ਹੈ ਕਲੱਬ ਦਾ, ਤੇ ਸਾਰਿਆਂ ਨੇ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਆ। ਤੇ ਉਹਨਾਂ ਨੂੰ ਇੱਕ ਹੋਰ ਬੇਨਤੀ ਕਰਦੇ ਆ ਵੀ ਇਹਨਾਂ ਨੂੰ ਕੋਈ ਨਾ ਕੋਈ ਇੱਥੇ ਬੱਚਿਆਂ ਨੂੰ ਕੋਈ ਕੋਚ ਦਾ ਕੋਈ ਪ੍ਰਬੰਧ ਕੀਤਾ ਜਾਵੇ ਤੇ ਮਾੜਾ ਮੋਟਾ ਕੋਈ ਖੁਰਾਕ ਦਾ ਵੀ ਪ੍ਰਬੰਧ ਕੀਤਾ ਜਾਵੇ, ਕਿਉਂਕਿ ਬੱਚੇ ਨਸ਼ੇ ਤੋਂ ਬਹੁਤ ਦੂਰ ਆ। ਇਹ ਤਾਂ ਹਜੇ ਅੱਧੇ ਹੀ ਆ ਬੱਚੇ, ਅੱਧੇ ਇੱਥੋਂ ਖੇਡ ਕੇ ਜਾ ਚੁੱਕੇ ਆ। ਤੇ ਦੁਬਾਰਾ ਫੇਰ ਬਹੁਤ ਬਹੁਤ ਧੰਨਵਾਦ ਕਲੱਬ ਸੰਤ ਬਾਬਾ ਅਮਰਜੀਤ ਸਿੰਘ ਸਪੋਰਟਸ ਕਲੱਬ ਦਾ, ਜਿਨ੍ਹਾਂ ਨੇ ਬੱਚਿਆਂ ਨੂੰ ਨਹਾਉਣ ਵਾਸਤੇ ਪਾਣੀ ਦਾ ਪ੍ਰਬੰਧ ਕਰਕੇ ਦਿੱਤਾ ਤੇ ਪੀਣ ਵਾਸਤੇ ਫਿਲਟਰ ਲਵਾ ਕੇ ਦਿੱਤਾ ਤੇ ਲਾਈਟਾਂ ਵੀ ਜਗਾ ਕੇ ਦਿੱਤੀਆਂ। ਤੇ ਹੁਣ ਇੱਕ ਹੋਰ ਬੇਨਤੀ ਹੈ ਕਿ ਇਹਨਾਂ ਬੱਚਿਆਂ ਨੂੰ ਕੋਈ ਨਾ ਕੋਈ ਕੋਚ ਦਾ ਪ੍ਰਬੰਧ ਕਰਕੇ ਦਿੱਤਾ ਜਾਵੇ ਤੇ ਥੋੜ੍ਹਾ ਘਣਾ ਖੁਰਾਕ ਦਾ ਪ੍ਰਬੰਧ ਕੀਤਾ ਜਾਵੇ। ਇਹ ਬੇਨਤੀ ਮਨਜ਼ੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।